ਸਤਨਾਮੁ ਮਿਹਰਿ ਵਾਹੀ ਗੁਰੂ ਸਾਹਿਬ ਜੀਓ ਕਬਿਓ ਬਾਚ ਬੇੰਤੀ ਚਉਪਈ ਪਾਤਸ਼ਾਹੀ ਦਸਮੀ ਹਮਰੇ ਕਰ ਹਾਥ ਦਰਚਾ ਪੁਰਨ ਹੋਏ ਚਿਤ ਕੀ ਇਛਾ ਤਵ ਚਰਨਾਨ ਮਾਨਰਹਿ ਹਮਰਾਇ ਆਪਣਾ ਜਾਣ ਕਰ ਪ੍ਰਤਪਰ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੇ ਮਹੇ ਬਚਾ ਬਹੁ ਸੋਹੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭੇ ਕਰਤਾਰਾ ਮੋਰ ਚਾ ਨਿਜ ਕਰਦ ਕਰਿਆ ਸਭ ਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਰੀ ਆਸਾ ਤੁਰ ਭੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਧਮਤੇ ਪਾਉ ਸੇਵਕ ਸਿੱਖ ਹਮਰ ਧਰ ਹੈ ਚੋਂ ਚੋਂਨ ਸਤਰ ਹਮਰੇ ਮਾਰਿ ਹੈ आप हाथ देम जे बरियाम रन गाल कातरा सनिवरियाम। हुजो सदा हम्मारे पच्छा स्रिय सितुज जुखर हुरच्छाम। राखले हो हु मुहरक्षन हारे साहिब सांत सहाई पियारे। तीन बांद दुष्टन के हंदात मुहबरी चतर दस गांताम। ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤੇਕ ਬਵਤਾਰਾ ਸਿ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਿਨੀ ਆਪਸ ਵਾਰੇ ਸਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਘੜ ਘੜ ਕੇ ਅੰਦਰ ਕੇ ਜਨਤ ਭਲੇ ਬਰੇ ਕੀ ਫਿਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਪੂਲਾ ਤੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕ ਕੀ ਪਿਰ ਪਛਾਨੈ ਕਰ ਕਰ ਕੇ ਪੜ ਪੜ ਕੇ ਜਨੈ ਜਬ ਉਹ ਦ ਕਰਖ ਕਰਾਇ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੀਤੇ ਬਦਨਾ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲਬ ਆਦ ਨੀਲਨਾਦ ਸਾੰਭ ਤਾ ਕਮ ਉਡ ਉਚਰਤ ਭੇਦ ਜਕੋ ਭੇਵ ਨਾ ਪਾਵਤ ਬੇਦ » kekurpahan hanu manaatemahamudhaka cepe dan jaatemahdewe ke keheta seda sewenkarka cinatane bewe Pap apa nih budde hejeti pernata penana penaata heiti temkan ajaib peara kehe bidda saja persan sa Ika ruarup pararang ke piura kehipua yang dajal-jererajase tejeni utabujekana ba ra ceini. ਕਹੋ ਫੂਲ ਰਾਜ ਹਵੈ ਬੈਠਾ ਕਹੋ ਸਿਮਟ ਭਇਓ ਸੰਕਰੇ ਇਕੱਠਾ ਸਗਰੇ ਸ੍ਰੇਸ਼ਟ ਦਿਖਾਈ ਅਚੰਭਵ ਅਤਿ ਜਗਾਦ ਸਰੂਪ ਸਿਆਮ ਭਾਵ ਆਪ ਰੇਖਾ ਮੇਰੀ ਤਮ ਕਰੋ ਸਿਖ ਬਾਰ ਅਸਿਖ ਸੰਗਰੋ ਦੋਸਟ ਜਿਤੇ ਅਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸੇ ਤੁਜ ਤਵ ਸਰਨੀ ਪ੍ਰੇਤਨ ਕੇ ਦੋਸ਼ਟ ਦੁਗਤ ਹਵੈ ਮਰੇ ਬਰਖ ਜਾਵਨ ਪਗ ਪ੍ਰੇਤਿ ਹਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰिष्ट ਤ੍ਰੇਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰਹ ਤਾਕੇ ਤਾਪ ਤਨਕ ਮੋਹਰਹ ਰੈਦ ਸਿੱਧ ਕਰਮ ਸਭ ਹੋਈ ਦੁਸ਼ਟ ਚਾਵਸ ਸਕੇ ਨ ਕੋਈ ਇੱਕ ਬਾਰ ਜੰਤ ਮੈਂ ਸੰਬਰ ਕਾਲ ਪਾਸਤੇ ਤਾਹੇ ਉਬਾਰ ਜੇ ਨ ਨਰ ਨਾਮ ਤੇ ਹਰੋ ਕਹਾ ਤਰਤ ਦੁਸ਼ਟ ਦੋਤੀ ਰਹਾ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਤਰ ਬਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬਧਰਮ ਹੋ ਹੋ ਸਹਾਈ ਦੋਸ਼ਟ ਦੋਖ ਤੇ ਲਹੁ ਬਚਾਈ ਸਤਨਾਮੁ ਮਿਸ਼ਰੀ ਵਾਹੀ ਗੁਰੂ ਸਾਹਿਬ ਜੀਓ ਕਬਿਓ ਬਾਚ ਬੇਨਤੀ ਚਉਪਈ ਪਾਤਸ਼ਾਹੀ ਦਸਮੀ ਹਮਰੇ ਕਰ ਹਾਥ ਦਰ ਚਾਪੁਰਨ ਹੋਏ ਚਿਤ ਕੀ ਇਛਾ ਤਵ ਚਰਨਾਨ ਮਾਨ ਰਹਿ ਹਮਰਾਏ ਆਪਣਾ ਜਾਣ ਕਰ ਪ੍ਰਤਪਰ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੇ ਮਹੇ ਬਚਾਵਹੁ ਸੋਹੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾ ਨੈਜ ਕਰਦ ਕਰਿਆ ਸਭ ਬਰਨ ਕੋ ਆਜ ਸੰਗ ਰਿਆ ਹੋਰਨ ਹੋਏ ਹਮਰੀ ਆਸਾ ਤੁਰ ਭੈਨ ਕੀ ਰਹ ਪਿਆਸਾ ਤਮਹਿ ਸਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਰ ਧਰ ਹੈ ਚੋਂ ਚੋਂਨ ਸਤਰ ਹਮਰੇ ਮਾਰਿ ਹੈ आप हाथ दय मजे बरया मरन पूजो सदा हमार पछ श्री अस तुज चुखर होर हारे साहिब संत सहाए पियारे। तीन बंद दुष्टन के हंता तमह दस गांता ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਾਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤੇਕ ਬਵਤਾਰਾ ਸਿ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨਿਆ ਪਸਵਾਰੇ ਸਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਦਰ ਕੇ ਜਨਤ ਭਲੇ ਬਰੇ ਕੀ ਪਿਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਪੂਲਾ ਤੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕ ਕੀ ਪਿਰ ਪਛਾਨੈ ਘਰ ਘੜ ਕੇ ਪੜ ਪੜ ਕੇ ਜਨੈ जपद कर्क कर कर तारा प्रजा तब देह अपार जब आकर करत हो कब हो तुम मैं मिलत देह तर सब हो जेते बदन श्रेष्ट सब तार आप अपनी बूज उचार तुम सब ही ते नर आलम जानत बेद भेद अर आलम नरनकार नकार नरबकार नरलंब आद नील नाद सांब तक उचारत भेदा जको पेव ना पावत बेदा kekarpahana hanu manaatemahamudhaka cepi dan jaatemahdhiebe ke keheta sedas sekarka cinatane bewe Pap apa ni bude hejiti Pernata penana pena heiti temra lekana aja pes kehe bid saja pertesan saara Ika rua beuru parang ke piura kehipupa yang daje-jere jesejeni tebu ja bahor raini. कहु फूल राज हवै बैठा कहूं सिमट भयो सकरे कैठा सकरे श्रेष्ठ दिखाय अचंभाव अद जुगाद स्वरूप श्याम भाव आपरछा मेरे तम करो सिख बार असिख संगरो दोष्ट जिते अटवत उत पाता सकल मलेश क्रो रन काता जे असि तुज तब सरनी प्रेतन के दोष्ट दुगत हवै मरे बरख जावन पग परति हरे तनके तम संकट सब तारे ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਕੇ ਕਾਲ ਨਿਕਟ ਨੇ ਆਹ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਟ ਤਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰਹ ਤਾਕੇ ਤਾਪ ਤਨਕ ਮੋਹਰਹ ਹਰਿ ਦਸੈਦ ਕਰਮੋ ਸਭ ਹੋਈ ਦੁਸ਼ਟ ਚਾਵਸ ਸਕੇ ਨ ਕੋਈ ਇਕ ਬਾਰ ਜਨਤ ਮੈ ਸੰਬਰ ਕਾਲ ਪਾਸਤੇ ਤਾਹੇ ਉਬਾਰਹ ਜੇ ਨ ਨਰ ਨਾਮ ਤੇ ਹਰੋ ਕਹਾ ਦਰਤ ਦੁਸ਼ਟ ਦੋ ਤਿਰਹਾ ਕੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਕਬਿਉ ਬਾਚ ਬੇੰਤੀ ਚਉਪਈ ਪਾਤਸ਼ਾਹੀ ਦਸਮੀ ਹਮਰਿ ਕਰ ਹਾਥ ਦਰ ਚਾਪੁਰਨ ਹੋਏ ਚਿਤ ਕੀ ਇਛਾ ਤਵ ਚਰਨਾਨ ਮਾਨ ਰਹਿ ਹਮਰਾਇ ਆਪਣਾ ਜਾਨਕਰ ਪ੍ਰਤਪਰ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੈ ਮਹੇ ਬਚਾ ਬਹੁ ਸੋਹੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭੇ ਕਰਤਾਰਾ ਮੋਰ ਚਾ ਨਿਜ ਕਰਦ ਕਰਿਆ ਸਭ ਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਰੀ ਆਸਾ ਤੁਰ ਭੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਧਮਤੇ ਪਾਉ ਸੇਵਕ ਸਿੱਖ ਹਮਰ ਧਰ ਹੈ ਚੋਂ ਚੋਂਨ ਸਤਰ ਹਮਰੇ ਮਾਰਿ ਹੈ आप हाथ देम जे बरियाम रन गाल कातरा सनिवरियाम। हुजो सदा हम्मारे पच्छा स्रिय सितुज जुखर हुरच्छाम। राखले हो मुहरक्षन हारे साहिब सांत सहाई पियारे। तीन बांद दुष्टन के हंदात मुह भरी चतर दस गांताम। ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤੇਕ ਬਵਤਾਰਾ ਸਿ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪਸ ਵਾਰੇ ਸਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਦਰ ਕੇ ਜਨਤ ਭਲੇ ਬਰੇ ਕੀ ਪਿਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਪੂਲਾ ਤੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕ ਕੀ ਪਿਰ ਪਛਾਨੈ ਕਰ ਕਰ ਕੇ ਪੜ ਪੜ ਕੇ ਜਨੈ ਜਬ ਉਹ ਦਾ ਕਰਖ ਕਰਾਇ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੀਤੇ ਬਦਨਾ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰAlam ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਨੀਲਨਾਦ ਸਾੰਭ ਤਾ ਕਮ ਉਡ ਉਚਰਤ ਭੇਦ ਜਕੋ ਭੇਵ ਨਾ ਪਾਵਤ ਬੇਦ kekurpahan hanu manaatemahamu deka cepe dan jaatemahdewe ke keheta seda sewenkarka cinatane bewe Pap apa ni budde hejeti pernata penana penaata heiti temkan ajaib peara kehe bidda saja persan sa Ika ruaru pararang ke piura kehipua yang dajal-jere jese tejeni utabujekana ba raini. ਕਹੋ ਫੂਲ ਰਾਜ ਹਵੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੱਠਾ ਸਗਰੇ ਸ੍ਰੇਸ਼ਟ ਦਿਖਾਈ ਅਚੰਭਵ ਅਤਿ ਜਗਾਦ ਸਰੂਪ ਸਿਆਮ ਭਾਵ ਆਪ ਰੇਖਾ ਮੇਰੀ ਤਮ ਕਰੋ ਸਿਖ ਬਾਰ ਅਸਿਖ ਸੰਗਰੋ ਦੋਸਟ ਜਿਤੇ ਅਟਵਤ ਉਤਪਾਤਾ ਸਕਲ ਮਲੇਸ਼ ਕਰੋ ਰੰਕਾਤਾ ਜੇ ਅਸੇ ਤੁਜ ਤਵ ਸਰਨੀ ਪ੍ਰੇਤਨ ਕੇ ਦੋਸ਼ਟ ਦੁਗਤ ਹਵੈ ਮਰੇ ਬਰਖ ਜਾਵਨ ਪਗ ਪ੍ਰੇਤਿ ਹਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰਹ ਤਾਕੇ ਤਾਪ ਤਨਕ ਮੋਹਰਹ ਰੈਦ ਸਿੱਧ ਕਰਮ ਸਭ ਹੋਈ ਦੁਸ਼ਟ ਚਾਵਸਾ ਸਕੈ ਨ ਕੋਈ ਏਕ ਬਾਰ ਜੰਤ ਮੈਂ ਸੰਬਰ ਕਾਲ ਪਾਸਤੇ ਤਾਹੇ ਉਬਾਰ ਜੇ ਨ ਨਰ ਨਾਮ ਤੇ ਹਰੋ ਕਹਾ ਤਰਤ ਦੁਸ਼ਟ ਦੋਤੀ ਰਹਾ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਤਰ ਬਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬਧਰਮ ਹੋ ਹੋ ਸਹਾਈ ਦੋਸ਼ਟ ਦੋਖ ਤੇ ਲਹੁ ਬਚਾਈ ਸਤਨਾਮੁ ਮਿਸ਼ਰੀ ਵਾਹੀ ਗੁਰੂ ਸਾਹਿਬ ਜੀਓ ਕਬਿਓ ਬਾਚ ਬੇਨਤੀ ਚਉਪਈ ਪਾਤਸ਼ਾਹੀ ਦਸਮੀ ਹਮਰੇ ਕਰ ਹਾਥ ਦਰ ਚਾਪੁਰਨ ਹੋਏ ਚਿਤ ਕੀ ਇਛਾ ਤਵ ਚਰਨਾਨ ਮਾਨਰਹਿ ਹਮਰੈ ਆਪਣਾ ਜਾਣਕਰ ਪ੍ਰਤਪਰ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੇ ਮਹੇ ਬਚਾਵਹੁ ਸੋਹੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾ ਨੈਜ ਕਰਦ ਕਰਿਆ ਸਭ ਬਰਨ ਕੋ ਆਜ ਸੰਗ ਰਿਆ ਹੋਰਨ ਹੋਏ ਹਮਰੀ ਆਸਾ ਤੁਰ ਭੈਨ ਕੀ ਰਹ ਪਿਆਸਾ ਤਮਹਿ ਸਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਰ ਤਰੀ ਹੈ ਚੋਂ ਚੋਂਨ ਸਤਰ ਹਮਰੇ ਮਾਰਿ ਹੈ आप हाथ दय मजे भरया मरन पूजो सदा हमार पछ श्री अस तुज चुखर होर रक्षा हारे साहिब सांत सहाए प्यारे तीन बांद दुष्टन के हंता तमह बरे दस गांता ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਾਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤੇਕ ਬਵਤਾਰਾ ਸਿ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨਿਆ ਪਸਵਾਰੇ ਸਵ ਕੰਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਦਰ ਕੇ ਜਨਤ ਭਲੇ ਬਰੇ ਕੀ ਪਿਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਪੂਲਾ ਤੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕ ਕੀ ਪਿਰ ਪਛਾਨੈ ਘਰ ਘੜ ਕੇ ਪੜ ਪੜ ਕੇ ਜਨੈ जपद कर्क कर कर तारा प्रजा तब देह अपार जब आकर करत हो कब हो तुम मैं मिलत देह तर सब हो जेते बदन श्रेष्ट सब तार आप अपनी बूज उचार तुम सब ही ते नर आलम जानत बेद भेद अर आलम नरनकार नकार नरबकार नरलंब आद नील नाद सांब तक उचारत भेदा जको पेव ना पावत बेदा kekarpahana hanu manaatemahamudhaka cepi dan jaatemahdhiebe ke keheta sedas sekarka cinae bewe Pap apa ni bude hejiti Pernata penana pena heiti temra lekana ajaib pes kehe bid saja bersan saara Ika rua beuru parang ke piura kehipupa yang daje-jere jesejeni tebu ja bahor rani. कहु फूल राज हवै बैठा कहू सिमट भयो सकरे कैठा सकरे श्रेष्ठ दिखाय अजाम्प भाव अद जुगाद स्वरूप श्याम भाव आपरछा मेरे तम करो सिख बार असिख संगरो दोष्ट जते अठवत उत पाता सकल मलेश करो रन काता जे असि तुज तब सरनी प्रेतन के दोष्ट दुगत हवै मरे बरख जावन पग परति हरे तनक तम संकट सब टारै ਜੋ ਕਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਹ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਤਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰਹ ਤਾਕੇ ਤਾਪ ਤਨਕ ਮੋਹਰਹ ਹਰਿ ਦਸੈਦ ਕਰਮੋ ਸਭ ਹੋਈ ਦੁਸ਼ਟ ਚਾਵਸ ਸਕੇ ਨ ਕੋਈ ਇਕ ਬਾਰ ਜੰਤ ਮੈਂ ਸੰਬਰ ਕਾਲ ਪਾਸਤੇ ਤਾਹੇ ਉਬਾਰਹ ਜੇ ਨ ਨਰ ਨਾਮ ਤੇ ਹਰੋ ਕਹਾ ਦਰਤ ਦੁਸ਼ਟ ਦੋ ਤਿਰਹਾ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਹ ਤੇ ਲਹੁ ਬਚਾਈ ਖੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੋਹ ਤੇ ਲਹੁ ਬਚਾਈ ਸਤਨਾਮ ਵਿਸ਼ਰੀ ਵਾਹੀ ਗੁਰੂ ਸਾਹਿਬ ਜੀਓ ਕਬਿਓ ਬਾਚ ਬੇੰਤੀ ਚਉਪਈ ਪਾਤਸ਼ਾਹੀ ਦਸਮੀ ਹਮਰੇ ਕਰ ਹਾਥ ਦਰਚਾ ਪੁਰਨ ਹੋਏ ਚਿਤ ਕੀ ਇਛਾ ਤਵ ਚਰਨਾਂ ਨ ਮਾਨ ਰਹਿ ਹਮਰਾ ਇਹ ਆਪਣਾ ਜਾਣ ਕਰ ਪ੍ਰਤਪਰ ਹਮਰੇ ਡੋਸਟ ਸਬੈ ਤੁਮ ਘਾਵੋ ਆਪ ਹਾਥ ਦੇ ਮਹੇ ਬਚਾਵੋ ਸੋਹੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਭੇ ਕਰਤਾਰਾ ਮੋਰ ਚਾ ਨਿਜ ਕਰਦ ਕਰਿਆ ਸਭ ਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਰੀ ਆਸਾ ਤੁਰ ਭੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਰ ਧਰ ਹੈ ਚੋਂ ਚੋਂਨ ਸਤਰ ਹਮਰੇ ਮਾਰਿ ਹੈ आप हाथ द मजे भरया मरन काल सदा हमर पछा सरीस जुखर होरचा राख लहो साहिब संत सहाए प्यारे दीन बंद दुष्टन के हंदा तमह बरे ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇ ਸੰਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ ਆਦ ਅੰਤੇਕ ਬਵਤਾਰਾ ਸਿ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਿਨੇ ਆਪਸ ਵਾਰੇ ਸਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਨਤ ਭਲੇ ਬਰੇ ਕੀ ਫਿਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾਰ ਕਰਪਾ ਤ੍ਰਿਸ਼ਟ ਕਰਪੂਲਾ ਤੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੂਖੀ ਏਕ ਏਕ ਕੀ ਪਿਰ ਪਛਾਨੈ ਕਰ ਕਰ ਕੇ ਪੜ ਪੜ ਕੇ ਜਨੈ ਜਬ ਉਹ ਦਾ ਕਰਖ ਕਰਾਇ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੋ ਜੀਤੇ ਬਦਨਾ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਨੀਲਨਾਦ ਸਾੰਭ ਤਾਕਮ ਉਡ ਉਚਰਤ ਭੇਦ ਜਕੋ ਭੇਵ ਨਾ ਪਾਵਤ ਬੇਦ девятьсот kekurpahan hanu manaatemahamu deka cepe dan jaatemahdewe ke keheta sedas sewenkarka cinatane bewe Pap apa ni budde hejeti pernata pena penaata heti temkan ajaib peara kehe bidda saja pertesan saara Ika rua nu berup parang ke piura kehipua yang dajal-jere jese tejeni utabujekana ba raini. ਕਹੋ ਫੂਲ ਰਾਜ ਹਵੈ ਬੈਠਾ ਕਹੋ ਸਿਮਟ ਭਇਓ ਸੰਕਰੇ ਇਕੱਠਾ ਸakre ਸ੍ਰੇਸ਼ਟ ਦਿਖਾਈ ਅਚੰਭਵ ਅਤਿ ਜਗਾਦ ਸਰੂਪ ਸਿਆਮ ਭਾਵ ਆਪ ਰੇਖਾ ਮੇਰੀ ਤਮ ਕਰੋ ਸਿਖ ਬਾਰ ਅਸਿਖ ਸੰਗਰੋ ਦੋਸਟ ਜਿਤੇ ਅਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸੇ ਤੁਜ ਤਵ ਸਰਨੀ ਪ੍ਰੇਤਨ ਕੇ ਦੋਸ਼ਟ ਦੁਗਤ ਹਵੈ ਮਰੇ ਬਰਖ ਜਾਵਨ ਪਗ ਪ੍ਰੇਤਿ ਹਰੇ ਤਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇੱਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਕਾਲਾ ਕਰਪਾ ਤ੍ਰੇਸ਼ਟ ਤਨ ਜਾਹੇ ਨਿਹਰਹ ਤਾਕੇ ਤਾਪ ਤਨਕ ਮੋਹਰਹ ਰੈਦ ਸਿੱਧ ਕਰਮ ਸਭ ਹੋਈ ਦੁਸ਼ਟ ਚਾਵਸ਼ ਸਕੇ ਨ ਕੋਈ ਇੱਕ ਬਾਰ ਜੰਤ ਮੈਂ ਸੰਬਰ ਕਾਲ ਪਾਸਤੇ ਤਾਹੇ ਉਬਾਰਹ ਜੇ ਨ ਨਰ ਨਾਮ ਤੇ ਹਰੋ ਕਹਾ ਤਰਤ ਦੁਸ਼ਟ ਦੋਤੀ ਰਹਾ ਕੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਤਰ ਬਧਰਮ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਹੁ ਬਚਾਈ ਕੜਗ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੁ ਬਾਰੇ ਸਰਬਧਰਮ ਹੋ ਹੋ ਸਹਾਈ ਦੋਸਤ ਦੋ ਤੇਲਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ